ਇਹ ਉਹ ਡੇਰਾ ਜਿੱਥੇ ਲੋਕਾਂ ਨੂੰ ਦੁੱਧ ਪੁੱਤ ਤੇ ਹੋਰ ਵਿਦੇਸ਼ਾਂ 'ਚ ਜਾਣ ਵਾਲੇ ਲੋਕਾਂ ਦੀਆਂ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਕਿਸੇ ਵੀ ਪ੍ਰਕਾਰ ਦੀ ਸੁੱਖ ਸੁੱਖ ਲਓ ਤਾਂ ਇੱਥੇ ਉਹ ਸੁੱਖ ਹਰ ਇੱਕ ਪੂਰੀ ਹੋ ਜਾਂਦੀ ਹੈ। ਇਹ ਉਹ ਸਥਾਨ ਹੈ ਅੰਗੀਠਾ ਸਾਹਿਬ ਬਾਬਾ ਸਾਹਿਬ ਸਾਹਿਬਦਾਸ ਜੀ ਦਾ। ਇੱਥੇ ਇੱਕ ਕੁੰਡਾ ਲੱਗਿਆ ਹੋਇਆ ਜਿਸ ਦੀ ਇੰਨੀ ਮਹਿਮਾ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਦੁੱਖ ਕਲੇਸ਼ ਪਾਪ ਜੋ ਬੁਰੀ ਆਤਮਾ ਦਾ ਲੋਕ ਕਹਿੰਦੇ ਨੇ ਸਾਇਆ, ਇਸ ਕੁੰਡੇ ਦੇ ਨਾਲ ਪਾਣੀ ਕਰਕੇ ਘਰ ਲੈ ਜਾਓ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ।
ਇੱਥੇ ਇੱਕ ਵੱਖਰੀ ਫੀਲ ਜੀ ਆਉਂਦੀ ਹੈ। ਤੁਸੀਂ ਦੇਖੋਗੇ ਆ ਕੇ ਕਿ ਇੱਥੇ ਇੱਕ ਵੱਖਰੀ ਫੀਲ ਜੀ ਮਹਿਸੂਸ ਕਰਦੇ ਹੋ ਤੁਸੀਂ, ਇੱਕ ਵੱਖਰਾ ਆਨੰਦ ਜਿਹਾ, ਜਿਸ ਤਰ੍ਹਾਂ ਇੱਕ ਸਵਰਗ ਦੇ ਵਿੱਚ ਆ ਜਾਂਦੇ ਹੋ ਉਸ ਤਰ੍ਹਾਂ ਦਾ ਇੱਥੇ ਆ ਕੇ ਮਹਿਸੂਸ ਹੁੰਦਾ। ਜਿਵੇਂ ਕਹਿੰਦੇ ਆ ਸੰਤਾਂ ਦੀ ਭਗਤੀ ਕੀਤੀ ਵਾਲੀ ਜਗ੍ਹਾ ਉਹ ਇੱਕ ਵੱਖਰਾ ਸਕੂਨ ਦਿੰਦੀ ਆ ਆਪਾਂ ਨੂੰ, ਉਸੇ ਤਰੀਕੇ ਨਾਲ ਇੱਥੇ ਆ ਕੇ ਇੱਕ ਵੱਖਰਾ ਸਕੂਨ ਪ੍ਰਾਪਤ ਕਰਦੇ ਆ ਆਪਾਂ। ਵੱਖਰੀ ਜੋ ਆਪਣੀ ਦਿਲਾਂ ਦੇ ਵਿੱਚ ਇੱਛਾ ਗਈ ਉਹ ਪੂਰਨ ਹੋ ਜਾਂਦੀਆਂ ਨੇ। ਤੇ ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਡੇਰੇ ਦੀਆਂ ਪੂਰੀ ਅੰਦਰ ਪਰੰਪਰਾ ਕੀ ਹੈ, ਕਿਸ ਤਰ੍ਹਾਂ ਦਾ ਡੇਰਾ ਤੇ ਇੱਥੇ ਕਿਹੜੀਆਂ-ਕਿਹੜੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ।
ਆਓ ਤੁਹਾਨੂੰ ਦਿਖਾਉਣੇ ਆ ਇਹ ਡੇਰਾ ਕਿੱਥੇ ਹੈ ਤੇ ਕਿੰਨਾ ਦਾ ਡੇਰਾ ਇਹ, ਇੱਥੇ ਦੇ ਮੇਨ ਸੰਤ ਕੌਣ ਹੋਏ ਨੇ ਤੇ ਸੰਤ ਬਾਬਾ ਕੌਣ ਸੀ। ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ, ਤੁਹਾਨੂੰ ਡੇਰੇ ਬਾਰੇ ਜਾਣਕਾਰੀ ਦਿੰਦੇ ਹਾਂ ਫੁੱਲ। ਇਹ ਕਿਸ ਪਿੰਡ ਵਿੱਚ ਹੈ ਤੇ ਕਿੱਥੇ ਇਹ ਪੈਂਦਾ ਗਾ। ਵੀਡੀਓ ਦੇ ਲਾਸਟ ਦੇ ਵਿੱਚ ਆਪਾਂ ਇਹ ਜਾਣਕਾਰੀ ਬਿਲਕੁਲ ਕਲੀਅਰ ਦੱਸਾਂਗੇ, ਸਾਰੇ ਰੋਡ ਬਾਰੇ ਦੱਸਾਂਗੇ। ਤੁਸੀਂ ਦੇਖ ਰਹੇ ਹੋ ਬਾਬੇ ਸਾਹਿਬ ਦਾਸ ਜੀ ਦਾ ਡੇਰਾ ਇੱਕ ਹਜ਼ਾਰ ਅੱਠ, ਜੋ ਇੱਥੇ ਆਪਣੀਆਂ ਸੁੱਖਾਂ ਸੁੱਖਦੇ ਨੇ ਤੇ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋ ਜਾਂਦੀਆਂ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਦੁੱਧ ਪੁੱਤ ਜਾਂ ਹੋਰ ਵਿਦੇਸ਼ਾਂ ਦੀਆਂ ਸੁੱਖਾਂ, ਕੋਈ ਲੜਾਈ ਝਗੜੇ ਦੀ ਸੁੱਖ ਜਿਨ੍ਹਾਂ ਦੇ ਵਿੱਚ ਲੰਮਾ ਸਮਾਂ ਮੁਕੱਦਮੇ ਤੇ ਚੱਲਦੇ ਆਏ ਨੇ, ਉਹ ਪੂਰਨ ਹੋ ਜਾਂਦੇ ਨੇ। ਤੁਸੀਂ ਇਹ ਸੁੱਖ ਆਪਣੇ ਪਿੰਡੋਂ ਵੀ ਸੁੱਖ ਸਕਦੇ ਹੋ ਤੇ ਇੱਥੇ ਆ ਕੇ ਸੁੱਖ ਪੂਰੀ ਹੋਣ ਤੇ ਸੁੱਖ ਦੇ ਸਕਦੇ ਹੋ। ਤੁਸੀਂ ਦੇਖ ਰਹੇ ਹੋ ਬਾਬਾ ਸਾਹਿਬਜ਼ਾਦਾ ਜੀ ਦਾ ਡੇਰਾ। ਇਸ ਡੇਰੇ ਦੀ ਚਰਚਾ ਆਲੇ ਦੇ ਵੀਹ ਪੱਚੀ ਪਿੰਡਾਂ ਵਿੱਚ ਪੂਰੀ ਫੁੱਲ ਆ ਤੇ ਇਸ ਡੇਰੇ ਨੂੰ Smadha ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਏਰੀਏ ਨੂੰ ਤੁਸੀਂ Sangrur ਦੇ ਵਿੱਚ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ Smadha ਕਿੱਥੇ ਨੇ। ਇਹ ਤੁਸੀਂ ਅੰਦਰੋਂ ਸੰਤਾਂ ਦੀਆਂ ਤਸਵੀਰਾਂ ਦੇਖ ਰਹੇ ਹੋ। ਸੰਤ ਇੱਕ ਹਜ਼ਾਰ ਅੱਠ, ਇਹ ਸੰਤਾਂ ਦਾ ਉਹ ਸਥਾਨ ਆ ਜਿੱਥੇ ਅੰਗੀਠਾ ਸਾਹਿਬ ਬਣਿਆ ਹੋਇਆ। ਇੱਥੇ ਸੰਤਾਂ ਦਾ ਅੰਗੀਠਾ ਸਾਹਿਬ ਬਣਿਆ ਹੋਇਆ। ਇੱਥੇ ਹਰ ਟਾਈਮ ਜੋਤ ਚੱਲਦੀ ਰਹਿੰਦੀ ਆ। ਇੱਥੇ ਇੱਕ ਕੁੰਡਾ ਗਾ ਲੱਗਿਆ ਹੋਇਆ ਜਿਸ ਦੀ ਬੜੀ ਕਰਾਮਾਤ ਆ। ਇਸ ਕੁੰਡੇ ਦੇ ਸਾਰੇ ਲੋਕ ਇੱਥੋਂ ਦੂਰੋਂ ਦੂਰੋਂ ਆ ਕੇ ਪਾਣੀ ਕਰਵਾ ਕੇ ਲੈ ਕੇ ਜਾਂਦੇ ਨੇ। ਇਹ ਕੁੰਡੇ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਕੋਈ ਪਾਣੀ ਲੈ ਕੇ ਆਓ ਤੇ ਉਸ ਨੂੰ ਦੇ ਵਿੱਚ ਇਸ ਕੁੰਡੇ ਨੂੰ ਫੇਰ ਲਓ ਤਾਂ ਤੁਹਾਡੇ ਉਸ ਤੋਂ ਬਾਅਦ ਇਸ ਕੁੰਡੇ ਨੂੰ ਪਾਣੀ ਦੇ ਵਿੱਚ ਫੇਰ ਕੇ ਜਦੋਂ ਲੈ ਕੇ ਜਾਓਗੇ ਤਾਂ ਉਸ ਪਾਣੀ ਨੂੰ ਆਪਣੇ ਘਰ ਦੇ ਵਿੱਚ ਸਿੱਟਾ ਦਿਓ ਤੇ ਤੁਹਾਡੇ ਘਰ ਘਰ ਦੇ ਵਿੱਚ ਜੋ ਵੀ ਦੁੱਖ ਕਲੇਸ਼ ਜਾਂ ਹੋਰ ਪਸ਼ੂਆਂ ਦੀਆਂ ਕੋਈ ਬਿਮਾਰੀਆਂ ਦੂਰ ਹੋ ਜਾਣਗੀਆਂ। ਇਸ ਡੇਰੇ ਦੀ ਇੱਕ ਹੋਰ ਖਾਸੀਅਤ ਹੈ, ਇੱਥੇ ਹਰ ਹਿੰਦੂ ਧਰਮ ਦੇ ਨਾਲ ਬਣੇ ਹੋਏ ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣੀਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ ਰਾਮ ਜੀ ਦੀਆਂ ਮੂਰਤੀਆਂ, ਸ਼੍ਰੀ ਕ੍ਰਿਸ਼ਨ ਜੀ ਦੀਆਂ ਮੂਰਤੀਆਂ ਪੂਰੀ ਇੱਕ ਲਾਈਨ ਦੇ ਵਿੱਚ ਬਣੀਆਂ ਹੋਈਆਂ ਨੇ। ਰਾਮ ਲਕਸ਼ਮਣ ਤੇ ਹੋਰ ਜਿੰਨੇ ਦੇਵੀ ਦੇਵਤੇ ਹਿੰਦੂ ਧਰਮ ਦੇ ਨੇ, ਸਭ ਦੀਆਂ ਮੂਰਤੀਆਂ ਇੱਥੇ ਬਣੀਆਂ ਹੋਈਆਂ ਨੇ। ਸ਼ਿਵ ਜੀ ਦੀਆਂ ਸਭ ਦੀਆਂ, ਸ਼ਿਵ ਜੀ ਜੀ ਪਾਰਵਤੀ ਦੀਆਂ ਸਭ ਦੀਆਂ ਮੂਰਤੀਆਂ ਇੱਥੇ ਬਣੀਆਂ ਹੋਈਆਂ, ਗਣੇਸ਼ ਮਹਾਰਾਜ ਦੀਆਂ। ਇਹ ਸਭ ਧਰਮਾਂ ਦੇ ਗੁਰੂਆਂ ਪੀਰਾਂ ਦੀਆਂ ਫੋਟੋਆਂ ਇੱਥੇ ਬਣੀਆਂ ਹੋਈਆਂ ਨੇ। ਇਹ ਸੰਤ ਕਿਹਾ ਜਾਂਦਾ ਇੰਨੀ ਕਰਨੀ ਵਾਲੇ ਸੀ ਤੇ ਇਹਨਾਂ ਨੇ ਇੱਕ ਵਾਰ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਕਹਿ ਦਿੱਤਾ ਸੀ ਇਹਨਾਂ ਨੂੰ ਕਿ ਇਹ ਹਮੇਸ਼ਾ ਸੰਤ ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀ ਕਿ ਸਾਧ ਜੀ ਤੁਸੀਂ ਵੀ ਕੱਪੜੇ ਪਾ ਲਓ, ਤਾਂ ਸੰਤਾਂ ਨੇ ਅੱਗੋਂ ਵਚਨ ਦਿੱਤਾ ਸੀ ਕਿ ਤੇਰੇ ਵੀ ਸੱਪ ਲੜ ਗਿਆ। ਤਾਂ ਤੁਸੀਂ ਦੇਖ ਰਹੇ ਹੋ ਤੇ ਜਦੋਂ ਸੰਤ ਬਾਬਾ ਅਤਰ ਸਿੰਘ ਜੀ ਪੂਰੇ ਹੋਏ ਸੀ ਤਾਂ ਉਹ ਇੱਕ ਸੱਪ ਲੜ ਕੇ ਪੂਰੇ ਹੋਏ ਸੀ। ਉਹਨਾਂ ਨੇ ਸਾਧੂਆਂ ਦੇ ਬਚਨ ਨੂੰ ਟਾਲਿਆ ਨਹੀਂ, ਸਗੋਂ ਜਦੋਂ ਲੋਕ ਸੱਪ ਮਾਰਨ ਲੱਗੇ ਤਾਂ ਲੋਕਾਂ ਨੂੰ ਕਿਹਾ ਕਿ ਇਸ ਸੱਪ ਨੂੰ ਅੰਦਰ ਆਉਣ ਦਿਓ ਤੇ ਸਿੱਧਾ ਆਉਣ ਦਿਓ, ਤੇ ਉਹਨਾਂ ਦੇ ਡੰਗ ਮਾਰਿਆ ਸੀ। ਇਹ ਤੁਸੀਂ ਸਾਧਾਂ ਦੀਆਂ ਦੇਖ ਰਹੇ ਹੋ ਸਮਾਧਾਂ ਬਣੀਆਂ ਹੋਈਆਂ ਨੇ, ਜੋ ਬੜੀ ਕਰਨੀ ਵਾਲੇ ਸਾਧ ਸੀ। ਇੱਥੇ ਸਾਰੇ ਸਾਧੂਆਂ ਦੀਆਂ ਸਮਾਧਾਂ ਬਣੀਆਂ ਹੋਈਆਂ, ਸਭ ਰੋਜ਼ ਸਮਾਧਾਂ ਤੇ ਸੁੱਖਾਂ ਸੁੱਖ ਕੇ ਲੋਕ ਆਪਣੀਆਂ ਅਨੇਕਾਂ ਹੀ ਸੁੱਖਾਂ ਪੂਰੀਆਂ ਕਰ ਰਹੇ ਨੇ। ਇਹ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਾ ਬਿਰਥਾ ਨਾ ਜਾਏ, ਇਹ ਕਥਨ ਸੱਚ ਹੈਗਾ। ਇਹ ਉਹ ਸਾਧੂਆਂ ਦੇ, ਸਾਰੇ ਸਾਧੂਆਂ ਦੇ ਬਰਤਨ ਨੇ, ਮਿੱਟੀ ਦੇ ਬਰਤਨ ਬਣੇ ਹੋਏ ਨੇ ਜੋ ਕਿ ਇੱਥੇ ਅੱਜ ਵੀ ਮੌਜੂਦ ਨੇ। ਤੇ ਇਹ ਸਾਰੇ ਪੁਰਾਤਨ ਸਮਾਨ ਪਿਆ ਗਾ ਤੇ ਸਾਧੂਆਂ ਦੇ ਬਰਤਨ ਪਏ ਨੇ ਇੱਕ ਸਾਈਡ ਤੇ, ਇਹ ਗ੍ਰੰਥ ਪਿਆ ਗਾ। ਇਹ ਉਹ ਸਾਰੀਆਂ ਸਾਧੂਆਂ ਦੇ ਟਾਈਮਾਂ ਦੀਆਂ ਕਿਤਾਬਾਂ ਪਈਆਂ ਨੇ। ਆਓ ਤੁਹਾਨੂੰ ਦਿਖਾਉਣੇ ਆ ਭੋਰਾ। ਇੱਥੇ ਇੱਕ ਭੋਰਾ ਵੀ ਬਣਿਆ ਹੋਇਆ ਜਿੱਥੇ ਸੰਤ ਜੀ ਬੈਠ ਕੇ ਤਪੱਸਿਆ ਕਰਦੇ ਸਨ ਤੇ ਉੱਥੇ ਇੱਕ ਸੰਤਾਂ ਦੀ ਹੁਣ ਮੂਰਤ ਬਣੀ ਹੋਈ ਹੈ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਸੰਤਾਂ ਦੇ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਣੀਆਂ ਸੁੱਖਾਂ ਪੂਰੀਆਂ ਕਰਕੇ ਤੇ ਇੱਥੇ ਸੁੱਖਾਂ ਦੇਣ ਆ ਸਕਦੇ ਹੋ। ਤੇ ਆਪਾਂ ਐਡਰੈਸ ਦੇਵਾਂਗੇ ਵੀਡੀਓ ਦੇ ਵਿੱਚ ਪੂਰਾ, ਇਹ ਕਿੱਥੇ ਹੈ ਤੇ ਕਿਸ ਪਿੰਡ ਦੇ ਵਿੱਚ ਹੈ, ਕਿੱਥੋਂ ਆਉਣ ਦਾ ਰਸਤਾ ਹੈਗਾ। ਤੁਸੀਂ ਸੰਤਾਂ ਦੇ ਦਰਸ਼ਨ ਕਰੋ।
ਇਹ ਇੱਕ ਹਜ਼ਾਰ ਅੱਠ ਸੰਤ Baba Nagan Das Ji ਦੀ ਸਮਾਧ ਹੈ, ਜੋ ਸਮਾਧਾਂ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਹ ਸੰਤਾਂ ਦੀ ਫੋਟੋ ਹੈਗੀ, ਮੂਰਤੀ ਬਣੀ ਹੋਈ ਹੈ ਜੋ ਕਿ ਭੋਰੇ ਦੇ ਵਿੱਚ ਲੱਗੀ ਹੋਈ ਹੈ। ਤੁਸੀਂ ਇਸ ਮੂਰਤੀ ਨੂੰ ਦੇਖ ਕੇ ਵੀ ਆਪਣੀ ਸੁੱਖ ਸੁੱਖ ਸਕਦੇ ਹੋ ਤੇ ਜੋ ਤੁਹਾਡੇ ਕੰਮ ਅੜੇ ਹੋਏ ਨੇ ਉਹ ਪੂਰਨ ਹੋ ਜਾਣਗੇ। ਤੁਸੀਂ ਸੰਤਾਂ ਨੂੰ ਅੰਤਰ ਧਿਆਨ ਹੋ ਕੇ ਤੇ ਸੁੱਖ ਸੁੱਖ ਲਓ ਤੇ ਸੁੱਖ ਤੁਹਾਡੀ ਪੂਰੀ ਹੋ ਜਾਊਗੀ। ਜਦੋਂ ਸੁੱਖ ਪੂਰੀ ਹੋਊਗੀ ਤਾਂ ਉਸ ਟਾਈਮ ਸੁੱਖ ਆ ਕੇ ਦੇ ਸਕਦੇ ਹੋ ਇੱਥੇ। ਕੋਈ ਜ਼ਰੂਰੀ ਨਹੀਂ ਕਿ ਪਹਿਲਾਂ ਇੱਥੇ ਆ ਕੇ ਸੁੱਖ ਸੁੱਖਣੀ ਹੈ।
ਜਦੋਂ ਆਪਾਂ ਨਾਨਕਿਆਣਾ ਗੁਰਦੁਆਰਾ ਸਾਹਿਬ ਕੋਲੇ ਪਹੁੰਚ ਜਾਂਦੇ ਆ ਤਾਂ ਉੱਥੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਦੀ ਸੜਕ ਜਾਂਦੀ ਆ ਪਿੰਡ ਮੰਗਵਾਲ ਨੂੰ। ਉਸ ਪਿੰਡ ਮੰਗਵਾਲ ਨੂੰ ਜੋ ਸੜਕ ਜਾਂਦੀ ਆ, ਉਸ ਦੇ ਉੱਪਰ ਹੀ ਇਹ ਡੇਰਾ ਸਥਿਤ ਹੈ। Baba Nagan Das Ji ਦਾ ਡੇਰਾ ਇਹ ਸਥਿਤ ਹੈ ਮੰਗਵਾਲ, ਪਿੰਡ ਮੰਗਵਾਲ, ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਬੈਕ ਸਾਈਡ ਤੇ, ਤਕਰੀਬਨ ਹੋਊਗਾ ਪੰਜ ਸੌ ਮੀਟਰ ਤੇ। ਉੱਥੋਂ ਗੁਰਦੁਆਰਾ ਨਾਨਕਿਆਣਾ ਸਾਹਿਬ ਤੋਂ ਪੰਜ ਸੌ ਮੀਟਰ ਤੇ ਇਹ ਡੇਰਾ ਮੌਜੂਦ ਹੈ। ਬਹੁਤ ਪੁਰਾਣਾ ਧਾਰਮਿਕ ਡੇਰਾ ਹੈਗਾ। ਇਹ ਸੜਕ ਜਾਂਦੀ ਹੈ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਨਾਨਕਿਆਣਾ ਸਾਹਿਬ, ਇਹ ਬਿਲਕੁਲ ਰੋਡ ਦੇ ਉੱਪਰ ਹੈ। ਇਹ ਸੜਕ ਸੜਕ ਜਾਂਦੀ ਹੈ ਉਸ ਡੇਰੇ ਨੂੰ।